ਸਿਕੰਦਰ ਸਿੰਘ ਜੀ ਆੜ੍ਹਤੀਆ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਵੀ ਜਿੰਨੇ ਸਟੇਜ ਉੱਤੇ ਪਤਵੰਤੇ ਸੱਜਣ ਹੈ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਭਾਜੀ, ਮੱਲ ਹੋਣੀਂ ਨਾ, ਇਹਨਾਂ ਦੇ ਸਿਰ ਤੇ ਇੱਕ ਪ੍ਰੈਸ਼ਰ ਹੈ ਕਿ ਟਾਈਮ ਨਾਲ ਮੈਚ ਕਰਵਾਈਏ। ਉਹ ਮੈਨੂੰ ਬਾਰ-ਬਾਰ ਕਹੀ ਜਾਂਦੇ ਆ ਤੇ ਸਾਡੇ ਕੋਲ ਮੈਚ ਵੀ ਨਹੀਂ ਬੋਲਿਆ ਜਾਂਦਾ। ਇਸ ਲਈ ਬੇਨਤੀ ਆ ਭਰਾ ਕਬੱਡੀ ਵਾਲੇ, ਦੋਵੇਂ ਟੀਮਾਂ ਆ ਜਾਓ ਭਾਜੀ, ਸਾਡੀ ਫਿਰ ਨਾ ਲਿਵ ਜਿਹੀ ਜਿਹੜੀ ਲੱਗੀ ਹੁੰਦੀ ਟੁੱਟ ਜਾਂਦੀ ਹੈ, ਸਾਨੂੰ ਇੱਕ ਵਾਰੀ ਖੁੱਭ ਲੈਣ ਦਿਓ ਮੈਚ। ਤੁਸੀਂ ਵੀਰ ਜੀ ਆ ਜਾਓ, ਬਹਾਦਰਪੁਰ ਜੋਇਆ ਤੇ ਚੀਮਾ ਖੁੱਡੀ।
ਇੱਕ ਬੇਨਤੀ ਹੋਰ ਹੈ, ਘੜੀ ਮੁੜੀ ਆ ਕੇ ਕੋਈ ਮੈਚ ਚੇਂਜ ਨਾ ਕਰਾਵੇ। ਜਿਹੜਾ ਮੈਚ ਇੱਕ ਵਾਰ ਬੋਲਤਾ, ਉਹ ਪ੍ਰਬੰਧਕ ਵੀਰ ਮੈਨੂੰ ਤਿੰਨ ਕੁ ਬੰਦੇ ਆਣ ਕੇ ਦੱਸ ਦੇਣ, ਜਾਂ ਐਮਪੀ ਵੀਰ ਜਾਂ ਸੋਢੀ ਆਵੇ ਤੇ ਜਾਂ ਕੋਈ ਇੱਕ ਹੋਰ ਰੱਖ ਲਓ, ਤੇ ਇਹ ਤੋਂ ਬਗੈਰ ਕੋਈ ਹੋਰ ਬੰਦਾ ਆ ਕੇ ਇਹ ਨਾ ਕਹੇ ਵੀ ਉਹ ਮੈਚ, ਇਹ ਮੈਚ, ਜਾਂ ਲਿਸਟ ਬਣਾ ਕੇ ਦੇ ਦਿਓ, ਕਿਉਂਕਿ ਟੀਮਾਂ ਨਹੀਂ ਹੋਣਗੀਆਂ ਉਸੇ ਟਾਈਮ ਨਾਲ।
ਜਿਹੜੀਆਂ ਟਾਈਆਂ ਪੈ ਗਈਆਂ, ਉੱਥੇ ਮੈਚ ਕਰਾਓ ਮੇਰਾ ਭਰਾ, ਕੋਈ ਅੱਗਾ ਪਿੱਛਾ ਨਾ ਕਰੋ। ਸਾਰੇ ਮੈਚ ਇੱਕ ਵਾਰੀ ਬੋਲ ਦੋ, ਗਾਂਹ ਪਿਛਾਂਹ ਕੋਈ ਮੈਚ ਨਾ ਕਰੋ ਯਾਰ।
ਆਹ ਮੈਚ ਜਿਹੜਾ ਕਹਿੰਦੇ 40 ਸਾਲਾਂ, 50 ਸਾਲਾਂ, 60 ਸਾਲਾਂ ਗੱਭਰੂਆਂ ਦਾ ਖੇਡਿਆ ਜਾ ਰਿਹਾ ਹੈ। ਇਹ ਵੀ ਬੜਾ ਰੋਚਕ ਮੁਕਾਬਲਾ ਮੇਰੇ ਵੀਰੋ। ਆਹ ਮਨਸਾਣੀਆਂ ਵਾਲਾ ਅਜੀਤ ਸਿੰਘ ਜੀਤ ਆ ਗਿਆ ਹੈ। ਇੱਕ ਕਹਿੰਦੇ ਮੇਰੇ ਵੀਰੋ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਸ ਦੇ ਚਾਰ ਸਾਹਿਬਜ਼ਾਦੇ ਅਜੀਤ ਤੇ ਜੁਝਾਰ ਵੱਡੜੇ, ਜ਼ੋਰਾਵਰ ਤੇ ਫਤਿਹ ਸਿੰਘ ਛੋਟੇ। ਆ ਅਜੀਤ ਸਿੰਘ ਹੈ ਮੇਰੇ ਵੀਰੋ ਮਨਸਾਣੀਆਂ ਵਾਲਾ ਜੀਤਾ, ਮਾਰਦਾ ਪੱਟਾਂ ਤੇ ਥਾਪੀਆਂ ਕਿ ਨੰਬਰ ਮੇਰਾ ਹੈ, ਨੰਬਰ ਸਾਡਾ ਹੈ, ਡੱਕਣਾ ਤੇ ਡੱਕ ਲੋ, ਫੜਨਾ ਤੇ ਫੜ ਲੋ, ਪਰ ਕਿੱਥੇ ਰੁਕਦਾ ਮੇਰੇ ਵੀਰੋ। ਆ ਵੀ ਗੋਇੰਦਵਾਲੀਆ ਕਹਿੰਦੇ ਸਹਿਜੇ ਕੀਤੇ ਹੱਥ ਨਹੀਂ ਆਉਂਦਾ, ਮਾਰਦਾ ਥਾਪੀ। ਲੈ ਵੀ ਹਰਪਾਲ ਸਿੰਘ ਭਾਲਿਆ, ਇਹ ਤੇਰਾ ਜੋੜ ਹੈ, ਜਾਂ ਫਿਰ ਪਰਲੀ ਕੰਨੀ ਤੇ ਸਵਰਨ ਸਿੰਘ ਜੀ, ਤੁਹਾਡੇ ਵੀ ਦਾਅ ਪੇਚ ਦੇਖਣ ਵਾਲੇ ਹੁੰਦੇ ਆ। ਹੁਣ ਵੇਖਦੇ ਗੋਇੰਦਵਾਲ ਸਾਹਿਬ ਦੀ ਧਰਤੀ ਦਾ ਬਿੱਟਾ, ਉਹ ਦੂਸਰੇ ਪਾਸੇ ਨਬਜ਼ਾਂ ਬੰਦ ਕਰਨ ਵਾਲਾ ਹਰਪਾਲ ਸਿੰਘ ਭਾਲਾ। ਉਹ ਬੱਲੇ ਬੱਲੇ ਹੁੰਦੀ ਆ ਮੇਰੇ ਮਿੱਤਰੋ, ਜਿੰਦੜੀ ਫਸ ਗਈ ਜਿਉਂ ਵੇਲਣ ਵਿੱਚ ਗੰਨਾ। ਆ ਇਹ ਆ ਨੰਬਰ ਇੰਦਰਜੀਤ ਭਾਮਣੀ ਜੀ, ਨੰਬਰ ਜਾਫੀ ਦਾ, ਨੰਬਰ ਜਾਫੀ ਦਾ, ਇੰਦਰਜੀਤ ਭਾਮਣੀ।
ਇੰਦਰਜੀਤ ਭਲਵਾਨ, ਔਰ ਭੂਗਣੀ ਤੇ ਜਵਾਨੀ ਫਸਦੀ ਆ। ਏਦਾਂ ਲੱਗਦਾ ਵੀ ਪੂਰਾ ਮਜ਼ਾ ਆ ਰਿਹਾ, ਪੂਰਾ ਚਿੱਲ ਹੋ ਰਿਹਾ ਮੈਦਾਨ ਦੇ ਵਿੱਚ। ਤੇ ਸਾਡਾ ਰੈਫਰੀ ਸਾਹਿਬ, ਉਹਨਾਂ ਦੇ ਨਾਲ ਕਮੇਟੀ ਵਾਲੇ ਵੀਰ ਕਹਿੰਦੇ ਵੀ ਕੋਈ ਵੀ ਕਿੰਤੂ ਪਰੰਤੂ ਨਾ ਕਰੇ। ਆਉਂਦੇ ਪਲੇਅਰਾਂ ਨੂੰ ਵੀ ਬੇਨਤੀ ਹੈ, ਬਹੁਤ ਵਧੀਆ ਮੈਚ ਹੋਣੇ ਆ। ਕਬੱਡੀ ਪਾਉਣ ਦੇ ਲਈ ਸਰਦਾਰ ਸੁਖਦੇਵ ਸਿੰਘ ਜਥੇਦਾਰ ਸਾਹਿਬ ਰੇਡ ਪਾ ਕੇ ਨੰਬਰ ਲੈਂਦੇ ਆ। ਇਹ ਆ ਵਡਾਲਾ ਗ੍ਰੰਥੀਆਂ ਦੇ, ਜਿੱਥੋਂ ਦਾ ਰਣਜੀਤ ਬਾਵਾ ਕਹਿੰਦਾ ਹੁੰਦਾ, ਕੰਮ ਕਰੇਗਾ ਤੇ ਗੋਲੀ, ਹੋਰ ਟਿੱਚਰਾਂ ਜੇ ਵਿਹਲਾ, ਇੱਥੇ ਜਿਉਂਦਿਆਂ ਨੂੰ ਗਿੱਲਾ, ਇੱਥੇ ਮਰਿਆਂ ਤੇ ਮੇਲਾ। ਸੱਚ ਗੱਲ ਆ ਪਰ ਲੱਗੂਗੀ ਕੌੜੀ, ਇਮੋਸ਼ਨਲ ਗੱਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ। ਜੀਤੇ ਦੀ ਕਬੱਡੀ ਪੈਂਦੀ ਆ ਮੇਰੇ ਵੀਰੋ, ਪੁਰਾਣੇ ਖੁੰਡ ਨੇ, ਇਹਨਾਂ ਪਹਿਲੀਆਂ 'ਚ ਕਬੱਡੀ ਖੇਲੀ ਖੇਲੀ ਹੈ, ਹੁਣ ਵੀ ਮਾਂ ਖੇਡ ਕਬੱਡੀ ਨੂੰ ਵਸਾ ਕੇ ਬੈਠੇ ਆ ਦਿਲ ਦੇ ਵਿੱਚ। ਜੀਤਾ ਇੱਕ ਪਾਸੇ ਹੈ, ਇੱਕ ਪਾਸੇ ਸਰਵਣ ਹੈ, ਦੋ ਪੁਰਾਣੇ ਮਹਾਰਥੀ ਥੱਪੜੋ ਥੱਪੜੀ ਮੇਹਰੋ ਮੇਹਰੀ, ਪਰ ਪੁਆਇੰਟ ਰੇਡਰ ਦੇ ਹਿੱਸੇ, ਤਾੜੀਆਂ ਮਾਰੋ ਜ਼ੋਰ ਦੇ ਨਾਲ। ਪੁਆਇੰਟ ਰੇਡਰ ਦੇ ਹਿੱਸੇ ਹੈ। ਪਾਲੀ ਭਲਵਾਨ ਕਹਿੰਦਾ ਵੀ ਦੁਨੀਆ ਦੇ ਰੁਸਤਮ ਅੱਜ ਲੈ ਕੇ ਆਉਣੇ ਮੈਂ। ਬਹੁਤ ਟਾਪ ਦੇ ਮਹਾਰਥੀ ਮੱਲ, ਜਿਨ੍ਹਾਂ ਦੀ ਕੁਸ਼ਤੀ ਹੋਣੀ ਹੈ, ਉਹ ਵੀ ਖਾੜੇ ਦੇ ਵਿੱਚ ਘੋਲ ਹੋ ਰਿਹਾ ਮੇਰੇ ਵੀਰੋ, ਤੇ ਉਹਦੇ ਵੀ ਲੁਤਫ, ਉਹਦਾ ਵੀ ਚਿੱਲ ਦੇਖਣਾ ਤੁਸੀਂ। ਬੇਨਤੀ ਹੈ, ਟੀਮਾਂ ਦੋਵੇਂ ਜਲਦੀ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਲੰਮਾ ਸਮਾਂ ਦੇਰੀ ਹੋ ਗਈ ਹੈ, ਇੰਤਜ਼ਾਰ ਦੀਆਂ ਘੜੀਆਂ ਸਮਾਪਤ ਨੇ, ਨਹੀਂ ਤੇ ਕੱਟ ਦੇਣਾ ਮੇਰਾ ਵੀਰ ਬਣ ਕੇ। ਦੋਵੇਂ ਟੀਮਾਂ ਕੱਟ ਦੇਣਗੀਆਂ। ਉਸ ਤੋਂ ਬਾਅਦ ਦੂਸਰਾ ਮੈਚ ਜਿਹੜਾ ਹੋਣਾ ਹੈ, ਇੱਕ ਪਾਸੇ ਬਾਬਾ ਸੱਦੋਵਾਲਾ ਸਾਹਿਬ, ਦੂਸਰੇ ਪਾਸੇ ਮਹਾਂਵੀਰ ਕਬੱਡੀ ਕਲੱਬ ਸ਼ਿਕਾਰ ਮਾਸ਼ੇ ਵੀ ਟੀਮਾਂ ਰੈਡੀ ਰਹਿਣ।
ਲਓ ਸਾਹਮਣੇ ਪਾਸੇ ਅੰਮ੍ਰਿਤਸਰ ਦੀ ਟੀਮ ਵੱਲੋਂ ਮੇਰੇ ਵੀਰੋ ਇਹ ਹੈ ਰੋਮੀ ਔਜਲਾ, ਰਵਿੰਦਰ ਸਿੰਘ ਨਾਮ ਹੈ, ਪਿਆਰ ਨਾਲ ਕਹਿੰਦੇ ਰੋਮੀ ਔਜਲਾ ਆਖਦੇ ਆ। ਵੇਖੋ ਇਹਨਾਂ ਦੀ ਹੱਸਣੀ, ਦੇਖੋ ਇਹਨਾਂ ਦੀ ਮੇਰੇ ਵੀਰੋ ਆਪਣੇ ਆਪ ਤੇ ਇਹ ਪੂਰਾ ਮੇਰੇ ਵੀਰੋ ਮਾਣ ਹੈ, ਪੂਰੀ ਕੀਤੀ ਮਿਹਨਤ ਤੇ ਮਾਣ ਹੈ ਮੇਰੇ ਮਿੱਤਰੋ। ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਹੀਂ, ਹੰਕਾਰ
ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ। ਹੁਣ ਦੋਵਾਂ ਟੀਮਾਂ ਵੱਲੋਂ ਜਿਹਦੇ ਵੱਲੋਂ ਜੱਫਾ ਲੱਗੂਗਾ, 500 ਰੁਪਈਆ ਗੋਬਿੰਦਾ ਨਾਲ, ਕਰਨ ਨਾਲ, ਤੇਜ ਨਾਲ, ਸਿਕੰਦਰ ਨਾਲ, ਰਾਜਾ ਤੇ ਗੁਰਮੁਖ ਭਰਾ, ਇਹਨਾਂ ਦੇ ਵੱਲੋਂ ਮਾਣ ਹੋਊਗਾ। ਦੋਵਾਂ ਟੀਮਾਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ ਜਿਹੜਾ ਜਾਫੀ ਜੱਫਾ ਲਾ ਦਊਗਾ, ਵੱਡਾ ਮਾਣ ਹੋਊਗਾ ਇਹਨਾਂ ਵੀਰਾਂ ਵੱਲੋਂ। ਟੀਟੂ ਬਹਿਰੀਨ, ਉਹਨਾਂ ਦੇ ਵੱਲੋਂ ਬਾਬਾ ਪੂਰਨ ਸਿੰਘ ਜੀ, ਉਹਨਾਂ ਦੇ ਲਈ ਬਹੁਤ ਵੱਡਾ ਮਾਣ ਪਹੁੰਚਿਆ। ਟੀਟੂ ਬਹਿਰੀਨ ਦੇ ਵੱਲੋਂ ਬਾਬਾ ਪੂਰਨ ਸਿੰਘ ਜੀ, ਉਹਨਾਂ ਦੇ ਲਈ ਵੱਡਾ ਮਾਣ ਸਨਮਾਨ ਪੁੱਜਿਆ। ਭੈਣ ਹਰਪ੍ਰੀਤ ਕੌਰ ਪ੍ਰਸਿੱਧ ਕਬੱਡੀ ਦੀ ਕਮੈਂਟੇਟਰ ਹੈ ਮੇਰੇ ਵੀਰੋ। ਗਰਚਾ ਸਾਹਿਬ ਤੋਂ ਬਾਅਦ ਇਹ ਦੂਸਰੀ ਭੈਣ ਹੈ ਜਿਹੜੀ ਮਾਂ ਖੇਡ ਕਬੱਡੀ ਦੀ ਕਮੈਂਟਰੀ ਕਰਦੀ ਹੈ, ਉਹ ਵੀ ਮਾਲਵੇ ਤੋਂ ਉਚੇਚੇ ਤੌਰ ਤੇ ਪੁੱਜੀ ਹੋਈ ਹੈ। ਗਰਚੇ ਤੋਂ ਬਾਅਦ ਇਹ ਸਾਡੀ ਪੰਜਾਬ ਦੀ ਮੁਟਿਆਰ ਜਿਹਨੇ ਮਾਂ ਖੇਡ ਕਬੱਡੀ ਨੂੰ ਆਪਣੇ ਜਿਗਰ ਦੇ ਵਿੱਚ ਵਸਾਇਆ ਹੋਇਆ ਹੈ। ਬੋਲਾਂ ਰਾਹੀਂ ਕਬੱਡੀ ਦੇ ਬੋਲ ਸਾਂਝੇ ਕਰਦੀ ਹੋਈ ਪੁੱਜ ਗਈ ਹੈ, ਉਹਦਾ ਵੀ ਧੰਨਵਾਦ। ਇੱਧਰ ਜੀਤਾ ਬਾਬਾ ਦੂਸਰੇ ਪਾਸੇ ਕੀਤਾ ਲੱਤ ਨੂੰ ਗ੍ਰਿਪ, ਮੋਟੇ ਗੱਟੇ ਨੂੰ ਫੜ ਕੇ ਸ਼ਿਕੰਜੇ ਵਿੱਚ ਦੇ ਲਿਆ, ਲੱਗ ਗਿਆ ਨੰਬਰ ਜਾਫੀ ਦਾ।
ਬਾਬਾ ਬਕਾਲਾ ਸਾਹਿਬ ਦੇ ਲਾਗੇ ਵੜੈਚ ਪਿੰਡ, ਡੇਰੇ ਦੇ ਲਾਗੇ ਮੇਰੇ ਵੀਰੋ, ਇਹ ਉਸੇ ਪਿੰਡ ਦੇ ਮੰਗਾ ਵੜੈਚ ਜੀ ਜੱਫਾ ਲਾ ਕੇ ਐ ਸਿਰਾ ਲਾ ਗਏ ਆ।
500 ਰੁਪਈਆ ਜਾਫੀ ਦੇ ਲਈ ਹੈ। ਗੋਬਿੰਦਾ, ਤੇਜ, ਕਰਨ, ਸਿਕੰਦਰ ਤੇ ਰਾਜਾ, ਉਹਨਾਂ ਵੱਲੋਂ ਪੁੱਜ ਗਏ। ਇੱਧਰ ਵੱਡੀਆਂ ਟੀਮਾਂ ਦੇ ਪਲੇਅਰ ਪੁੱਜਣੇ ਸ਼ੁਰੂ ਹੋ ਗਏ ਆ। ਬੁੱਲੋ ਵਰਗੇ, ਹਨੀ ਵਰਗੇ ਗਰਾਊਂਡ ਦੇ ਵਿੱਚ ਕਹਿੰਦੇ ਵੀ ਸਠਿਆਲੇ ਵਾਲੇ ਗੋਪੀ ਵਰਗੇ ਪੁੱਜ ਗਏ। ਪਰ ਉਧਰ ਮਾਂ ਖੇਡ ਕਬੱਡੀ ਦੀ ਗੱਲ ਤੇ ਸਾਹਮਣੇ ਕਹਿੰਦੇ ਅੰਮ੍ਰਿਤਸਰੀਏ ਨੇ
ਇੱਕ ਇੱਕ ਰੇਡ ਦਾ, ਇੱਕ ਇੱਕ ਕਬੱਡੀ ਦਾ ਇਸ਼ਾਰਾ ਧੀਰਾ ਤੇ ਇੰਦਰਜੀਤ ਹੋਣੀਂ ਕਰ ਗਏ ਆ ਮੇਰੇ ਵੀਰੋ। ਉਧਰ ਬਤਾਲੇ ਵਾਲਾ ਸੰਦੀਪ ਆ, ਰਾਮ ਸਿੰਘ ਜੀ ਗੁਰੂ ਵਾਲੀ ਤੇ ਸਾਡੇ ਧਾਮੀ ਸਾਹਿਬ ਤੇ ਹੋਰ ਅਫੀਸ਼ੀਅਲ ਪੁੱਜ ਚੁੱਕੇ ਐ, ਉਹਨਾਂ ਦਾ ਵੀ ਜੀ ਆਇਆਂ ਨੂੰ ਹੈ। ਤੇ ਜਜ਼ਬਾਤੀ ਬੰਦੇ ਮੱਲ ਅਕਸਰ ਧੋਖਾ ਖਾਂਦੇ ਨੇ, ਮੂੰਹ ਦੇ ਮਿੱਠੇ ਦਿਲਾਂ ਦੇ ਕਾਲੇ ਚਿਹਰੇ ਪੜ੍ਹੇ ਨਾ ਜਾਂਦੇ ਨੇ। ਰੱਬ ਮੰਨਿਆ ਸੀ ਜਿਨ੍ਹਾਂ ਨੂੰ, ਉਹ ਕਾਤਲ ਨਿਕਲੇ ਸਾਡੇ ਖਾਬਾਂ ਦੇ। ਜੋ ਠੋਕਰਾਂ ਖਾ ਖਾ ਮਿਲੇ ਸਬਕ ਨੇ, ਉਹ ਮਿਲਦੇ ਨਹੀਂ ਵਿੱਚ ਕਿਤਾਬਾਂ ਦੇ, ਉਹ ਮਿਲਦੇ ਨਹੀਂ ਯਾਰੋ ਵਿੱਚ ਕਿਤਾਬਾਂ ਦੇ। ਰੇਡ ਗੋਇੰਦਵਾਲ ਸਾਹਿਬ ਦੀ ਧਰਤੀ ਦਾ ਉਹ ਟਾਪ ਦੀਆਂ ਰੇਡਾਂ ਪਾਉਂਦਾ।
ਬਿੱਟੂ ਬਾਬਾ ਅਗਲੀ ਕਬੱਡੀ ਪਾਉਂਦਾ ਮੈਦਾਨ ਵਿੱਚ। ਚਾਰ ਬਾਬਾ ਪੂਰਨ ਸਿੰਘ ਜੀ ਨੇ ਨਾਲ ਸਤਿਕਾਰਯੋਗ, ਪਰ ਆ ਆਇਆ ਭਾਲਾ, ਵਡਾਲਾ ਗ੍ਰੰਥੀਆਂ ਵਾਲਾ ਬਜ਼ੁਰਗਾਂ ਦਾ ਮੈਚ ਹੈ। ਇਹ ਬੁੱਢੜੇ ਨਾ ਜਾਣਿਓ, ਇਹ ਬੱਬਰ ਸ਼ੇਰ ਹੈ। ਅਜੇ ਵੀ ਜਵਾਨੀ, ਅਜੇ ਵੀ ਤਾਕਤ ਆ, ਅਜੇ ਵੀ ਜ਼ੋਰ ਪਾਵਰ ਨੂੰ ਸਾਂਭੀ ਬੈਠੇ ਆ ਮੇਰੇ ਵੀਰੋ। ਇੱਧਰ ਮੈਚ ਮੁੱਕ ਗਿਆ, ਸੱਤ ਕੀ ਹੋਣਗੇ ਡਿਊਟੀ ਹੈ, ਉਹ ਵੀ ਸਾਂਝੇ ਕੀਤੇ ਜਾਣੇ ਆ। ਲੰਮੇ ਸਮੇਂ ਬਾਅਦ ਭਰਤ ਵਾਲੇ ਮੰਗਲ ਨੇ ਵੀ ਵਾਪਸੀ ਕਰ ਦਿੱਤੀ। ਬਹੁਤ ਟਾਪ ਦਾ ਖਿਡਾਰੀ। ਉਧਰ ਮੇਰੇ ਵੀਰੋ ਬੁੱਲੋ ਵਾਲੀਏ ਕਰਨ ਵਰਗੇ, ਨਾਲ ਕਾਕੇ ਵਰਗੇ, ਉਧਰ ਜੰਟਾ ਆ ਗਿਆ ਮੇਰੇ ਵੀਰੋ ਮੈਦਾਨ ਦੇ ਵਿੱਚ। ਇੱਧਰ ਅਲੀ ਵਰਗੇ, ਘੋਗੀ ਵਰਗੇ, ਬੌਬੀ ਵਰਗੇ, ਜਾਂਟੇ ਵਰਗੇ ਵੀ ਪੁੱਜ ਗਏ ਆ ਮੈਦਾਨ ਵਿੱਚ।
ਮੈਂ ਧੀਰੇ ਤੇ ਇੰਦਰਜੀਤ ਦੇ ਨਾਲ ਸੰਦੀਪ ਹੋਣਾਂ ਨੂੰ ਬੇਨਤੀ ਹੈ ਕਿ ਸਾਡਾ ਮੱਲ ਭਲਵਾਨ ਜਾਂ ਸਾਰੇ ਪ੍ਰਬੰਧਕ ਵੀਰ ਕਹਿੰਦੇ ਕਿ ਹੁਣ ਸਾਰੇ ਰੈਫਰੀ ਵੰਡ ਵਰਤ ਕੇ ਕੋਈ ਲਾਈਨਮੈਨ ਖੜ੍ਹ ਜੇ, ਕੋਈ ਟਾਈਮ ਤੇ ਖੜ੍ਹ ਜੇ। ਅਸੀਂ ਭਾਜੀ ਇੱਕ ਸਾਈਡ ਤੇ ਜਾਣਾ, ਗਰਾਊਂਡ ਕਲੀਅਰ ਹੋਵੇਗੀ। ਜਿਹੜੇ ਰੈਫਰੀ ਸੱਦੇ ਐ, ਉਹ ਵੀ ਗਰਾਊਂਡ ਦੇ ਵਿੱਚ ਆ। ਕਰਨ ਬੁੱਲੋ ਵਾਲੀ ਆ। ਇਸ ਸਾਲ ਕਿਹੜੀ ਕਲੱਬ ਲਈ ਖੇਡਣ ਚੱਲੇ ਐ? ਇਟਲੀ ਦੀ ਕਲੱਬ, ਤੇਜੇ ਵੱਡੇ ਹੋਣਾਂ ਦੀ ਕਲੱਬ ਆ। ਤੇ ਸਾਡੇ ਕਹਿੰਦੇ ਮੇਰੇ ਵੀਰੋ ਸਿੰਘ ਫਾਰਮ ਵਾਲੇ ਕੁਲਵਿੰਦਰ ਢਿੱਲੋਂ ਸਾਹਿਬ ਤੇ ਬਲਜਿੰਦਰ ਢਿੱਲੋਂ ਸਾਹਿਬ ਹੋਣਾਂ ਦੀ ਟੀਮ ਦੇ ਲਈ, ਢੁੱਡ ਬਾਜਵੇ ਹੋਣਾਂ ਦੀ ਟੀਮ ਲਈ ਖੇਡੂਗਾ ਸਾਡਾ ਵੀਰ ਆ। ਗੋਲੂ ਸ਼ੱਕਰਪੁਰੀਆ ਵੀ ਟੌਪਰ ਹੈ। ਸਰਦਾਰ ਗੁਰਨਾਮ ਸਿੰਘ ਜੀ ਤੇ ਨਾਲ ਹੋਰ ਵੀ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਹੈ, ਮੈਂ ਬੇਨਤੀ ਕਰਦਾ ਜੀ, ਜਿੰਨੇ ਵੀ ਸਟੇਜ ਤੇ ਬੈਠੇ ਆ, ਪਹਿਲਾ ਮੈਚ ਕਲੱਬਾਂ ਦਾ ਹੈ, ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਆਓ। ਗੁਰਨਾਮ ਸਿੰਘ ਜੀ ਦਿਓਲ ਸਾਹਿਬ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਿਓ ਕਿ ਆਪਾਂ ਆਹ ਪਲੇਅਰਾਂ ਨਾਲ ਜਾਣ ਪਹਿਚਾਣ ਕਰਨੀ ਹੈ, ਤਸਵੀਰ ਕਰਾਉਣੀ ਹੈ।
ਚੀਮਾ ਖੁੱਡੀ, ਚੀਮੇ ਖੁੱਡੀ ਦੀ ਟੀਮ ਗਰਾਊਂਡ ਵਿੱਚ ਆਵੇ। ਹੈਪੀ ਚੀਮਾ ਖੁੱਡੀ, ਚੀਮਾ ਖੁੱਡੀ ਦੀ ਟੀਮ, ਸ਼ਹੀਦ ਭਾਈ ਜੋ ਤੂਫਾਨ ਕਬੱਡੀ ਕਲੱਬ ਚੀਮਾ ਖੁੱਡੀ ਖਾਕਵਾ ਹੈਪੀ ਪ੍ਰਸਿੱਧ ਕਬੱਡੀ ਖਿਡਾਰੀ ਹੈ। ਇੱਧਰ ਅਰਜਨ ਚੀਮਾ ਖੁੱਡੀ ਵਾਲਾ ਪੁੱਜ ਗਿਆ ਆਪਣੀ ਟੀਮ ਨੂੰ ਲੈ ਕੇ ਮੈਦਾਨ ਦੇ ਵਿੱਚ।
ਗੁਰਦਾਸਪੁਰ ਦੇ 18 ਨੰਬਰ ਰਹੇ ਆ ਤੇ ਅੰਮ੍ਰਿਤਸਰੀਆਂ ਦੇ 21.5 ਰਹੇ ਆ। ਅੰਮ੍ਰਿਤਸਰੀਏ ਜੇਤੂ ਰਹੇ ਆ, ਰੋਮੀ ਔਜਲੇ ਹੋਣੀਂ, ਜੀਤੇ ਰਈਏ ਹੋਣੀਂ ਜਿੱਤ ਗਏ ਆ ਜੀ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਆ, ਕਿਸੇ ਦਾ ਨਾਮ ਨਹੀਂ ਲਵਾਂਗੇ, ਸਾਰੇ ਵੀਰ ਆਉਣਗੇ। ਧੰਨ ਧੰਨ ਬਾਬਾ ਸੱਦੋ ਜੀ, ਗੁਰਦੁਆਰਾ ਸ਼੍ਰੀ ਸੱਦੋਆਣਾ ਸਾਹਿਬ ਆ, ਸਾਰੇ ਨਗਰ ਦਾ ਮੇਲਾ ਹੈ, ਆਉਣਗੇ ਤੇ ਪਹਿਲੇ ਮੈਚ ਵਾਸਤੇ ਜਾਣ ਪਹਿਚਾਣ ਕਰਨਗੇ। ਮੱਲ ਦਾ ਵੀਰ ਸੋਢੀ ਹੈ, ਸੋਢੀ ਵੀਰ ਨੇ ਦੱਸਿਆ ਕਿ ਜਗਦੀਪ ਸ਼ਾਹਪੁਰੀਆ USA ਤੋਂ, ਨਾਲ ਸਾਡਾ ਜੋਨੀ ਸ਼ਾਹਪੁਰੀਆ USA ਤੋਂ, ਬਬਲ ਸ਼ਾਹਪੁਰੀਆ USA ਤੋਂ, ਤੇ ਨਾਲ ਸਾਡੇ ਮਿੱਠਾ ਬੌਸ ਕੈਨੇਡਾ ਤੋਂ, ਤੇ ਨਾਲ ਗੱਗਾ ਫਰਾਂਸ ਤੋਂ ਤੇ ਬਿੰਦੂ ਦੁਬਈ ਤੋਂ। ਇਹਨਾਂ ਵੀਰਾਂ ਨੇ ਜਿਹੜੀਆਂ ਲੋਕਲ ਕਲੱਬਾਂ ਦਾ ਪਹਿਲਾ ਇਨਾਮ ਹੈ, ਉਹ 41,000 ਰੁਪਇਆ ਸਪਾਂਸਰ ਕੀਤਾ ਹੈ। ਬਹੁਤ ਬਹੁਤ ਧੰਨਵਾਦ, ਬੜਾ ਪਿਆਰ ਹੈ ਸੋਢੀ ਹੋਣਾਂ ਦੇ ਨਾਲ।
ਦੋਵੇਂ ਟੀਮਾਂ ਲਾਈਨ ਅਪ ਨੇ। ਬਹੁਤ ਸਤਿਕਾਰਯੋਗ ਆ ਸਾਡੀ ਸਮੁੱਚੀ ਪ੍ਰਬੰਧਕ ਕਮੇਟੀ ਜੋ ਟੀਮਾਂ ਦੇ ਨਾਲ ਜਾਣ ਪਛਾਣ ਕਰਨ ਦੇ ਲਈ ਗਰਾਊਂਡ ਦੇ ਵਿੱਚ ਪਹੁੰਚ ਰਹੇ ਆ, ਕਿਉਂਕਿ ਧੰਨ ਧੰਨ ਬਾਬਾ ਸੱਦੋਆਣਾ ਸਾਹਿਬ ਜੀ ਦਾ ਇਹ ਮੇਲਾ ਜਿਹੜਾ ਹੈ, ਐਸ ਸਾਲ ਪ੍ਰਬੰਧਕ ਭਰਾਵਾਂ ਨੇ ਆਖਿਆ ਵੀ ਸਿਰਫ ਧੰਨ ਧੰਨ ਬਾਬਾ ਸੱਦੋ ਸਾਹਿਬ ਜੀ ਦਾ ਨਾਮ ਜਿਹੜਾ ਹੈ, ਉਹ ਤੁਸੀਂ ਮੁੱਖ ਤੌਰ ਤੇ ਅੱਗੇ ਰੱਖ ਕੇ ਗੱਲ ਕਰਨੀ ਹੈ। ਸੋ ਸਾਰੇ ਸਤਿਕਾਰਯੋਗ ਨੇ, ਸਾਰੇ ਹੀ ਨੇ, ਸਾਰਿਆਂ ਦਾ ਸਤਿਕਾਰ ਹੈ। ਦੋਵਾਂ ਟੀਮਾਂ ਦੇ ਨਾਲ ਜਾਣ ਪਛਾਣ ਕੀਤੀ ਜਾ ਰਹੀ ਹੈ। ਉਧਰ ਬੜੇ ਬੜੇ ਵਧੀਆ ਪਲੇਅਰ ਅੱਜ ਦੇ ਨਾਲ ਮੈਚਾਂ ਨੂੰ ਖੇਡਣ ਦੇ ਲਈ ਮੈਦਾਨ ਦੇ ਵਿੱਚ ਪੁੱਜ ਚੁੱਕੇ ਹੈ। ਪਾਲੀ, ਕਿਹੜੇ ਭਲਵਾਨਾਂ ਨੇ ਆਉਣਾ ਉਹ ਵੀ ਦੱਸ ਦਈਂ, ਜਿਹੜੀ ਕੁਸ਼ਤੀ ਖੇਡੀ ਜਾਣੀ ਹੈ। ਪਾਲੀ ਕਹਿੰਦਾ ਵੀ ਪ੍ਰਸਿੱਧ ਭਲਵਾਨ ਜਿਹੜੇ ਹੈ ਉਹ ਵੀ ਆਉਣੇ ਹੈ, ਉਹਨਾਂ ਦੀ ਕੁਸ਼ਤੀ ਜਿਹੜੀ ਹੈ 4 ਕੁ ਵਜੇ ਦੇ ਨਾਲ ਸ਼ੁਰੂ ਹੋਣੀ ਹੈ ਮੇਰੇ ਵੀਰੋ। ਬਲਿਹਾਰ ਚੌੜੇ, ਗਰੀਸ, ਪਾਲੀ ਭਲਵਾਨ ਤੇ ਸੋਢੀ। 51,000 ਰੁਪਏ ਦੀ ਜਿਹੜੀ ਕੁਸ਼ਤੀ ਹੈ ਗਰਾਊਂਡ ਦੇ ਵਿੱਚ ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕੌਡੀਓਂ ਹੀਰਾ ਬਣ ਜਾਵੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਇੱਕ ਤਸਵੀਰ ਹੋਵੇਗੀ ਫਿਰ ਮੇਰੇ ਵੀਰੋ, ਅੱਜ ਦੇ ਇਸ ਆਲ ਓਪਨ ਕਲੱਬਾਂ ਦੇ ਪਹਿਲੇ ਮੁਕਾਬਲੇ ਦੀ ਸ਼ੁਰੂਆਤ ਹੋਣੀ ਹੈ। ਅਜੇ ਪਹਿਲਾ ਸ਼ੁਰੂ ਹੋਣ ਲੱਗਿਆ ਮੇਰੇ ਵੀਰੋ, ਅੱਗੇ ਅੱਗੇ ਵੇਖਿਓ ਬਣਦਾ ਕੀ। ਜਿਹੜੇ ਇਹਨਾਂ ਕਲੱਬਾਂ ਦੇ ਵਿੱਚ ਖੇਡਦੇ ਆ, ਉਹ ਇੰਟਰਨੈਸ਼ਨਲ ਕਲੱਬਾਂ ਦੇ ਵਿੱਚ ਨਹੀਂ ਖੇਡ ਸਕਦੇ। ਇਹ ਬੇਨਤੀ ਹੈ ਪ੍ਰਬੰਧਕਾਂ ਦੇ ਵੱਲੋਂ। ਸਿਰਫ ਇਸ ਨਗਰ ਦਾ ਬਹੁਤ ਵਧੀਆ ਜਾਫੀ ਹੈ ਹਰਸ਼ ਚੌੜਿਆਂ ਵਾਲਾ ਵੀਰ, ਕਹਿੰਦੇ ਵੀ ਇਹਨੂੰ ਪਿੰਡ ਦੇ ਕਰਕੇ ਆਪਾਂ ਵੱਡੀਆਂ ਕਲੱਬਾਂ ਦੇ ਵਿੱਚ ਖਿਡਾਉਣਾ ਹੈ। ਬਾਕੀ ਜਿਹੜੇ ਛੋਟੀਆਂ ਕਲੱਬਾਂ ਦੇ ਵਿੱਚ, ਛੋਟੀਆਂ ਨਹੀਂ ਕਹਿੰਦੇ, ਇਹ ਵੀ ਬਹੁਤ ਵਧੀਆ ਨੇ, ਕਿਉਂਕਿ ਟਰੈਕਟਰਾਂ ਦੇ ਜੇਤੂ ਨੇ ਪਲੇਅਰ ਆ। ਹਨੀ ਕਰਨ, ਕਰਨ ਬੁੱਲੋ ਵਾਲੀਆ ਟਰੈਕਟਰ ਜਿੱਤਿਆ ਦੋ, ਬੁਲਟ ਮੋਟਰਸਾਈਕਲ ਵੀ ਤਿੰਨ ਚਾਰ ਜਿੱਤੇ ਆ। ਕਰਨ ਬੁੱਲੋ ਵਾਲੀਆ ਬਹੁਤ ਟੌਪਰ ਪਲੇਅਰ ਹੈ। ਲੈ ਵੀ ਕਰਨ, ਕਰ ਸੰਗਤਾਂ ਨਾਲ ਫਤਿਹ ਸਾਂਝੀ। ਮੇਰੇ ਮੂੰਹੋਂ ਨਿਕਲ ਗਿਆ ਵੀ ਲੋਕਲ ਪਲੇਅਰ ਨੇ, ਪਰ ਇਹ ਬਹੁਤ ਤਗੜੇ ਤਗੜੇ ਯੂਰਪ ਦੇ ਮੇਰੇ ਵੀਰੋ ਮੈਦਾਨਾਂ ਦੇ ਵਿੱਚ ਪਿਛਲੇ ਸਾਲ ਖੇਡ ਆਇਆ। ਇਸ ਸਾਲ ਮੇਰੇ ਵੀਰੋ ਖੇਡੂਗਾ ਫੇਰ, ਪ੍ਰਮਾਤਮਾ ਮਿਹਰ ਕਰੇ। ਇਟਲੀ ਦੀ ਕਲੱਬ ਦੇ ਵੱਲੋਂ ਕੱਲ੍ਹ ਇਟਲੀ ਦੇ ਵਿੱਚ 1 ਜੂਨ ਨੂੰ ਵੱਡਾ ਮੇਲਾ ਖੇਡਿਆ ਗਿਆ ਤੇ ਆਉਂਦੇ ਮੇਲਿਆਂ ਦੇ ਵਿੱਚ ਕਰਨ ਉਹਨਾਂ ਨੇ ਵੀ ਪੁੱਜ ਜਾਣਾ ਮੇਰੇ ਵੀਰੋ। ਸਪਰੇਅ ਹੈ ਤੇ ਭਾਈ ਉਹ ਗਰਾਊਂਡ ਦੇ ਵਿੱਚ ਪਹੁੰਚਾ ਦਿਓ ਜੀ ਸਪਰੇਅ। ਇੱਧਰ ਬਚਿੱਤਰ ਭਾਈ ਉਹਨਾਂ ਦਾ ਵੀ ਸਤਿਕਾਰ ਹੈ। ਜਿਹੜਾ ਇਹਨਾਂ ਕਲੱਬਾਂ ਦਾ ਪਹਿਲਾ ਇਨਾਮ ਦਿੱਤਾ ਜਾਣਾ ਹੈ, ਉਹਦੇ ਵਿੱਚ ਸਾਡੇ ਜੋਨੀ USA Shahpur ਤੋਂ, ਦਲਜਿੰਦਰ ਸ਼ਾਹਪੁਰ ਇੰਗਲੈਂਡ, ਬੱਬਲ ਸ਼ਾਹਪੁਰ USA, Jagdeep Shahpur USA, Sodhi ਚੌੜੇ, ਮਿੱਠਾ ਬਾਸ ਕੈਨੇਡਾ, ਗੋਰਾ ਗੋਗਾ ਫਰਾਂਸ ਤੇ ਗਿੰਦੂ ਸ਼ਾਹਪੁਰ ਦੁਬਈ, ਇਹਨਾਂ ਦੇ ਵੱਲੋਂ ਜਿਹੜਾ ਹੈ, ਇਹਨਾਂ ਕਲੱਬਾਂ ਦਾ ਪਹਿਲਾ ਇਨਾਮ 41,000 ਜੋ ਹੈ ਸਪਾਂਸਰ ਕੀਤਾ ਗਿਆ ਹੈ। ਤੇ ਦੂਸਰਾ ਇਨਾਮ ਇਹਨਾਂ ਕਲੱਬਾਂ ਦਾ ਜਿਹੜਾ ਸਪਾਂਸਰ ਕੀਤਾ ਗਿਆ ਹੈ, ਉਹ ਸਾਡੇ ਸਤਿਕਾਰਯੋਗ ਵੀਰ ਨੇ ਲਾਡੀ ਕੈਨੇਡਾ, ਨਾਲ ਸਰਬ ਕੈਨੇਡਾ ਨਾਲ ਬਿਕਰਮਜੀਤ ਸਿੰਘ ਜੀ ਖਾਲਸਾ ਕੈਨੇਡਾ, ਇਹਨਾਂ ਵੀਰਾਂ ਦੇ ਵੱਲੋਂ ਜੋ ਹੈ ਇਹ ਸੈਕਿੰਡ ਪ੍ਰਾਈਜ਼ ਇਹਨਾਂ ਕਲੱਬਾਂ ਦਾ ਸਪਾਂਸਰ ਕੀਤਾ ਗਿਆ ਹੈ। ਬੈਸਟਾਂ ਦੇ ਜਿਹੜੇ ਮੋਟਰਸਾਈਕਲ ਹੈ, ਉਹ ਦਿੱਤੇ ਗਏ ਆ ਸਰਦਾਰ ਗੁਰਨਾਮ ਸਿੰਘ ਜੀ, ਸਰਦਾਰ ਚਰਨਾਮ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਵੱਲੋਂ। ਮੇਰੇ ਵੀਰੋ, ਵੀਰ ਬਿੱਕਾ ਦਿਓਲ ਪੁਰਤਗਾਲ ਦੀ ਧਰਤੀ ਤੇ ਰਹਿੰਦਾ ਹੈ। ਨਾਲ ਸਾਡਾ ਪ੍ਰਭ ਭਰਾ ਹੈ, ਪ੍ਰਭ ਦਿਓਲ ਪੁਰਤਗਾਲ ਤੇ ਬਿੱਕਾ ਦਿਓਲ ਮੇਰੇ ਵੀਰੋ ਪੁਰਤਗਾਲ ਦੀ ਧਰਤੀ ਤੋਂ, ਜਿਨ੍ਹਾਂ ਨੇ ਅੱਜ ਦੇ ਇਹਨਾਂ ਬੈਸਟ ਪਲੇਅਰਾਂ ਦੇ ਮੋਟਰਸਾਈਕਲ ਦੇਣੇ ਆ, ਵੱਡੀਆਂ ਵਿੱਚ ਟਰੈਕਟਰ ਦੇਣੇ ਆ। ਵੱਡੀਆਂ ਕਲੱਬਾਂ ਦਾ ਪਹਿਲਾ ਤੇ ਦੂਜਾ ਇਨਾਮ ਆ ਕਹਿੰਦੇ ਵੀ ਦਿਓਲ ਪਰਿਵਾਰ ਦੇ ਵੱਲੋਂ ਪੁਰਤਗਾਲ ਤੋਂ ਸਪਾਂਸਰ ਕੀਤਾ ਗਿਆ। ਦੋ ਲਾਈਨਮੈਨ, ਦੋ ਰੈਫਰੀ, ਇਸ ਤੋਂ ਇਲਾਵਾ ਕੋਈ ਹੋਰ ਸੱਜਣ ਜਿਹੜਾ ਹੈ, ਇੱਕ ਇੱਕ ਕੋਚ ਹੋਣਾ ਚਾਹੀਦਾ ਟੀਮ ਦੇ ਨਾਲ। ਬਾਕੀ ਸੱਜਣ ਜਿਹੜੇ ਸਾਰੇ ਹੈ, ਭਾਵੇਂ ਆਪਣੇ ਵੀ ਹੈ, ਉਹ ਸਾਰੇ ਬਾਹਰ ਨੂੰ ਆ ਜਾਣ, ਸਾਰੇ ਜਾਂਡੇ ਨਾਲ ਲਾ ਕੇ ਬਹਿ ਜਾਣ, ਬਾਹਰ ਨੂੰ ਆ ਜਾਣ ਮੇਰੇ ਵੀਰ, ਕਿਉਂਕਿ ਸੰਗਤ ਦੇਖਦੀ ਹੈ। ਆਪਾਂ ਵਧੀਆ ਮਾਹੌਲ ਬਣਾ ਕੇ ਅੱਜ ਦੇ ਸਾਰੇ ਮੈਚਾਂ ਨੂੰ ਕਰਵਾਵਾਂਗੇ। ਪ੍ਰਭ ਦਿਓਲ ਸਾਡਾ ਨਾਲ ਆ, ਵੀਰ ਆ ਬਿੱਕਾ ਦਿਓਲ ਪੁਰਤਗਾਲ ਤੋਂ। ਕਹਿੰਦੇ ਆ ਵੀ ਸਾਡੇ ਨਗਰ ਦੇ ਪਲੇਅਰ ਨੇ ਪਹਿਲਾਂ 52 ਕਿਲੋ, ਫਿਰ 60 ਕਿਲੋ ਦੇ ਵਿੱਚ ਖੇਲਣ
ਵਾਸਤੇ ਮੇਰੇ ਵੀਰ ਇਲਾਕੇ ਦੇ ਵਿੱਚ ਵੱਖਰੀ ਜਿਹੀ ਸ਼ਾਨ ਪੈਦਾ ਕੀਤੀ, ਉਹ ਸ਼ਹੀਦ ਹੋਇਆ ਯੋਧਾ ਭਾਈ ਜੁਗਰਾਜ ਸਿੰਘ ਤੂਫਾਨ। ਭਾਈ ਜੁਗਰਾਜ ਕਿਲੋ ਨਹੀਂ ਲੈ ਕੇ ਪੁੱਜੇ ਹੈ, ਜਿਸ ਦੀ ਦੇ ਪ੍ਰਮੋਟਰ ਨੇ ਬਲਵੰਤ ਕੋਚ ਜੀ USA ਤੋਂ, ਵੀਰ ਇੰਦਰਜੀਤ ਸਿੰਘ ਜੀ ਚੀਮਾ ਖੁੱਡੀ USA ਤੋਂ ਤੇ ਨਾਲ ਮਹਾਨਦੀਪ ਸਿੰਘ ਕਰਦੇ ਹੈ। ਦੂਸਰੇ ਪਾਸੇ ਛੋਟਾ ਹੀ ਆਕਾ ਟੀਮ ਲੈ ਕੇ ਪੁੱਜਿਆ ਹੈ, ਇਹ ਟੀਮ ਲੈ ਕੇ। ਸੋ ਆਹ ਟੀਮ ਕਹਿੰਦੇ ਸਾਡਾ ਛੋਟਾ ਯਾਦਾ ਲੈ ਕੇ ਪਿਆ। ਇਹ ਟੀਮ ਦਾ ਨਾਮ ਹੈ ਕਬੱਡੀ ਕਲੱਬ ਮੇਰੇ ਵੀਰ ਬਹਾਦਰ ਹੋਇਆ। ਜਿਹੜੇ ਪਲੇਅਰ ਨਹੀਂ ਆਏ ਭਾਜੀ, ਹਾਫ ਤੋਂ ਬਾਅਦ ਖੇਡਣਗੇ, ਚੱਲਦੇ ਮੈਚ ਵਿੱਚ ਕੋਈ
ਜਿਹੜੇ ਪਲੇਅਰ ਨਹੀਂ ਪੁੱਜ ਸਕੇ, ਹਾਫ ਤੋਂ ਬਾਅਦ ਜਿਹੜੇ ਆ ਮੈਦਾਨ ਦੇ ਵਿੱਚ ਆ ਕੇ ਖੇਡਣਗੇ। ਜੇ ਹੁਣ ਆ ਜਾਂਦੇ ਤੇ ਛੇਤੀ ਆ ਜਾਣ, ਜੇ ਪੈ ਗਈ ਫਿਰ ਹਾਫ ਤੋਂ ਬਾਅਦ ਖੇਡਣਾ ਮਨਜ਼ੂਰੀ ਹੋਊਗੀ। ਜਿਹੜੇ ਐਕਟਿਵ ਪਲੇਅਰ ਨੇ ਜਾਂ ਐਕਸਟਰਾ ਪਲੇਅਰ ਨੇ, ਉਹਨਾਂ ਲਈ ਪਿੱਛੇ ਡੀ ਬਣਾਈ ਹੋਈ ਹੈ, ਉਹਨਾਂ ਦੇ ਵਿੱਚ ਜਾ ਕੇ ਬੈਠ ਸਕਦੇ ਆ, ਬਾਕਸ ਦੇ ਵਿੱਚ ਜਾ ਕੇ ਬੈਠ ਸਕਦੇ ਆ। ਐਕਟਿਵ ਪਲੇਅਰ ਖੜੇ ਰਹਿਣ, ਬਾਕੀ ਸਾਰੇ ਭਰਾ ਮੇਰੇ ਹੇਠ। ਬਲਵੰਤ ਸਿੰਘ ਜੀ ਕੋਚ ਆ USA ਵਾਲੇ, ਮਹਾਦੀਪ USA, ਸ਼ਹੀਦ ਪਰਿਵਾਰ ਭਾਈ ਇੰਦਰਜੀਤ ਸਿੰਘ ਜੀ USA ਵਾਲੇ, ਉਹਨਾਂ ਦੇ ਵੱਲੋਂ ਮੇਰੇ ਵੀਰੇ ਸ਼ਹੀਦ ਭਾਈ ਯੁਵਰਾਜ ਸਿੰਘ ਤੂਫਾਨ ਕਬੱਡੀ ਕਲੱਬ ਚੀਮਾ ਖੁੱਡੀ, ਉਸ ਟੀਮ ਨੂੰ ਪ੍ਰਮੋਟ ਕੀਤਾ ਗਿਆ ਹੈ। ਦੂਸਰੇ ਪਾਸੇ ਜਿਹੜੀ ਟੀਮ ਹੈ ਉਹ ਖੇਲਦੀ ਹੈ ਮੇਰੇ ਮਿੱਤਰੋ, ਸਾਡਾ ਪਿੰਦਰ ਬਾਜਵਾ ਰਹਿੰਦਾ ਅਮਰੀਕੀ ਧਰਤੀ ਤੇ, ਬਾਜਵਾ।